ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ ਤੁਸੀਂ, ਜਿਵੇਂ ਕਿ ਭਗਵੰਤ ਮਾਨ ਸਾਡੇ ਪੰਜਾਬ ਦਾ ਮੁੱਖ ਮੰਤਰੀ ਇੱਕ ਆਪਣੇ ਹੀ MLA ਨੇ ਫਸਾ ਦਿੱਤਾ ਹੈ ਔਰ ਦੂਸਰੇ ਪਾਸੇ ਉਹਨਾਂ ਦੀ ਪਤਨੀ ਜਾਂਦੀ ਹੈ ਇੱਕ ਡਾਕਟਰਾਂ ਦੀ ਟੀਮ ਨੂੰ ਸੰਬੋਧਨ ਕਰਨ, ਤਾਂ ਉੱਥੇ ਹੀ ਇੱਕ ਨੌਜਵਾਨ ਦੀ ਇੱਕ ਦਿਨ ਪਹਿਲਾਂ ਜਿਹੜੀ ਕਿ ਤਿਰੰਗੇ ਦੇ ਵਿੱਚ ਲਿਪਟ ਕੇ ਅਰਥੀ ਆਉਂਦੀ ਹੈ ਇੱਕ ਤਾਬੂਤ ਦੇ ਵਿੱਚ, ਤਾਂ ਉਸ ਇਲਾਕੇ ਦੇ ਵਿੱਚ ਪਹੁੰਚਦੀ ਆ। ਉਸ ਇਲਾਕੇ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਗੁੱਸਾ ਹੋ ਜਾਂਦਾ ਤੇ ਉਸ ਦੀ ਘਰਵਾਲੀ ਨੂੰ ਵੀ ਯਾਨੀ ਪੁੱਠੇ ਸਿੱਧੇ ਸਵਾਲ ਹੁੰਦੇ ਨੇ। ਇਹ ਮੁੱਖ ਮੰਤਰੀ ਦੇ ਨਾਲ ਜੁੜੀ ਅੱਜ ਜਿਹੜੀ ਵੱਡੀ ਖਬਰ ਤੁਹਾਨੂੰ ਸੁਣਾਉਂਗਾ ਮੈਂ ਇੱਕ ਵੀਡੀਓ ਦੇ ਅੰਦਰ। ਔਰ ਦੂਜੇ ਪਾਸੇ ਖਬਰ ਆ ਰਹੀ ਹੈ ਕਿ Amritpal Singh Amritpal Singh ਤੇ ਐਨਐਸਏ ਕਿਵੇਂ ਲੱਗਦੀ ਹੈ ਔਰ ਆਪਣੇ ਹੀ ਲੋਕਾਂ ਨੇ ਯਾਨੀ ਨਾਲ ਦੇ ਹੀ ਬੰਦਿਆਂ ਨੇ ਪਿੱਠ ਤੇ ਛੁਰਾ ਕਿਵੇਂ ਮਾਰਿਆ। ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਦੋ ਵੱਡੀਆਂ ਖਬਰਾਂ ਨੇ ਪੰਜਾਬ ਦੇ ਅੰਦਰ, ਇਹਨਾਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੀ ਘਰਵਾਲੀ ਜਾਂਦੀ ਹੈ, ਉਹਦੇ ਤੇ ਵੀ ਸਵਾਲ ਉੱਠ ਖੜਦੇ ਨੇ, ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇੱਕ ਬਹੁਤ ਵੱਡੀ ਮੁਹਿੰਮ ਲੈ ਕੇ ਚੱਲਿਆ ਕਿ ਅਸੀਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ, ਇਹਦੇ ਵਿੱਚ ਕਹਿੰਦੇ ਅਸੀਂ ਬਹੁਤ ਵੱਡੀ ਸਫਲਤਾ ਜਿਹੜੀ ਪਾਉਣੀ ਹੈ, ਔਰ ਚੰਗੀ ਗੱਲ ਵੀ ਹੈ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਪਿੰਡੋਂ ਪਿੰਡ ਔਰ ਸ਼ਹਿਰੋਂ ਸ਼ਹਿਰ ਜਾਨੀ ਛਾਪੇਮਾਰੀ ਹੋ ਰਹੀ ਹੈ, ਤਸਕਰਾਂ ਨੂੰ ਫੜ ਰਹੀ ਹੈ ਪੰਜਾਬ ਦੀ ਪੁਲਿਸ, ਔਰ ਦੂਸਰੇ ਪਾਸੇ ਭਗਵੰਤ ਮਾਨ ਖੁਦ ਹੀ ਫਸ ਜਾਂਦੇ ਆ, ਕਿਉਂਕਿ ਆਪਣੇ ਹੀ ਇੱਕ MLA ਨੇ ਫਸਾ ਦਿੱਤੇ ਨੇ। ਕਿਹਾ ਕੀ ਹੈ ਇਹ ਵੀ ਤੁਹਾਨੂੰ ਮੈਂ ਅੱਗੇ ਦੱਸੂਗਾ। ਪਹਿਲਾਂ ਜਿਹੜੀ Amritpal Singh ਦੀ ਖਬਰ ਹੈ, ਥੋੜਾ ਜਿਹਾ ਇਸ ਤੇ ਆਪਾਂ ਨਿਗਾਹ ਮਾਰਾਂਗੇ, ਤੋਂ ਬਾਅਦ ਮੈਂ ਤੁਹਾਡੇ ਨਾਲ ਮੁੱਖ ਮੰਤਰੀ ਦੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਥੋੜਾ ਜਿਹਾ ਧਿਆਨ ਮੈਂ ਸਾਰਿਆਂ ਦਾ ਇਸ ਗੱਲ ਦੇ ਲਈ ਖਿੱਚਣਾ ਚਾਹੂੰਗਾ, ਜੋ ਮੈਂ ਗੱਲ ਕਰੂੰਗਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰੂੰਗਾ। ਤੇ ਦੂਜੀ ਗੱਲ ਇਹ ਵੀ ਆ, ਜਿਹੜੀ ਗੱਲ ਹੋਊਗੀ ਵਿਦ ਪ੍ਰੂਫ ਹੋਊਗੀ। ਕੋਈ ਇਹ ਨਹੀਂ ਹੈ ਕਿ ਬਿਨਾਂ ਪ੍ਰੂਫਾਂ ਤੋਂ ਗੱਲ ਹੋ ਜੂਗੀ ਤੇ ਅਸੀਂ ਕਹਿ ਦਾਂਗੇ ਕਿ ਇਹਨਾਂ ਨੂੰ ਹਵਾ 'ਚ ਟਾਂਗਾ ਛੱਡ ਦਿਆਂ ਤੇ ਮੁੜ ਕੇ ਬਾਅਦ 'ਚ ਮੈਂ ਦੁਹਾਈ ਪਾਉਂਗਾ ਇਹ ਆਈ ਤੇ ਆਈ, ਉਹ ਗੱਲਾਂ ਨਹੀਂ ਹੈਗੀਆਂ ਸਾਡੇ ਕੋਲੇ। ਨਾ ਤਾਂ ਏ ਆਈ ਦੀ ਗੱਲ ਹੋਣੀ ਹੈ, ਨਾ ਏ ਆਈ ਨਾਲ ਕੁਝ ਬਣਿਆ, ਨਾ ਮੈਂ ਉਹ ਬਣਨ ਦਾ ਦਾਅਵਾ ਕਰਦਾ, ਨਾ ਸਾਥੋਂ ਇਹ ਗੱਲ ਕਹਿ ਕੇ ਖਹਿੜਾ ਛਡਾਇਆ ਜਾਂਦਾ। ਪਹਿਲਾਂ ਵੀ ਚਾਰ ਪੰਜ ਸੌ ਮੁੰਡਾ ਜੇਲ੍ਹਾਂ 'ਚ ਗਿਆ ਤੇ ਇਹ ਕਹਿ ਕੇ ਪੱਲਾ ਛਡਾਇਆ ਗਿਆ ਵੀ ਸਾਡੇ ਬੰਦੇ ਨਹੀਂ। ਤੇ ਆ ਸੱਜਰੀ ਨਵੀਂ ਸੱਟ ਵੱਜੀ ਆ, ਇੱਕ ਗਰੁੱਪ ਚੱਲਿਆ ਸੀ, ਉਸ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਮਾਰਨ ਦੀਆਂ ਗੱਲਾਂ, ਕਿਸੇ ਮੁੱਖ ਮੰਤਰੀ ਨੂੰ ਮਾਰਨ ਦੀਆਂ ਗੱਲਾਂ, ਕਿਸੇ ਬੰਦਿਆਂ ਨੂੰ ਮਾਰਨ ਦੀਆਂ ਗੱਲਾਂ ਹੋਈਆਂ ਤੇ ਉਹ 'ਚ ਜਿਹੜੇ ਬੰਦੇ ਫੜੇ ਗਏ ਉਹਨਾਂ ਤੇ ਮੁੜ ਕੇ ਪੱਲਾ ਝਾੜ ਦਿੱਤਾ ਗਿਆ ਕਿ ਸਾਡੇ ਬੰਦੇ ਨਹੀਂ। ਸੋ ਮੈਂ ਉਹ ਉਹ ਦਾਅਵਿਆਂ ਤੋਂ ਕਦੇ ਮੁਨਕਰ ਨਹੀਂ ਹੋਊਂਗਾ, ਕਦੇ ਉਸ ਤੇ ਗੱਲ ਨਹੀਂ ਕਰੂੰਗਾ, ਕਦੇ ਨਹੀਂ ਇਹ ਗੱਲ ਕਹੂੰਗਾ ਵੀ ਸਾਡੇ ਬੰਦੇ ਨਹੀਂ ਜਾਂ ਸਾਡੇ ਨਹੀਂ ਸੀਗੇ। ਵਾਰਸ ਪੰਜਾਬ ਦੀ ਜਥੇਬੰਦੀ ਬਣਾਉਣ ਵਾਲਿਆਂ ਦੇ ਵਿੱਚੋਂ ਗੁਰੂ ਸਾਹਿਬ ਨੇ ਬਲ ਬਖਸ਼ਿਆ ਸੀ, ਇੱਕ ਮੈਂਬਰ ਮੈਂ ਵੀ ਹਾਂ।
ਬਾਈ ਦੀਪ ਸਿੱਧੂ ਦੇ ਨਾਲ ਅਥਾਹ ਪਿਆਰ, ਬਾਈ ਦੀਪ ਸਿੱਧੂ ਦੀ ਸੋਚ ਦੇ ਨਾਲ ਅਸੀਂ ਚੱਲੇ ਜਾਂ ਉਹ ਸੋਚ ਦੇ ਨਾਲ ਚੱਲੇ ਜਿਹੜੀ ਬਹੁਤਾਂਤ ਪੰਜਾਬ ਦੇ ਨੌਜਵਾਨਾਂ ਦੀ ਸੋਚ ਹੈ ਕਿ ਪੰਜਾਬ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰਨ ਵਾਲੀ ਜਥੇਬੰਦੀ ਪੰਜਾਬ 'ਚ ਹੋਣੀ ਚਾਹੀਦੀ ਆ। ਅਸੀਂ ਉਹ ਸੋਚ ਦੇ ਧਾਰਨੀ ਹੋ ਕੇ ਚੱਲੇ। ਸਮੇਂ ਨੇ ਕਰਵਟ ਇਦਾਂ ਦੀ ਲਈ, ਸਮੇਂ ਦੇ ਸਰਕਮਸਟੈਂਸ ਇਦਾਂ ਦੇ ਬਣੇ ਕਿ ਬਾਈ ਦੀਪ ਸਿੱਧੂ ਦਾ ਦੁਨੀਆ ਤੋਂ ਚੱਲ ਗਿਆ। ਉਸ ਇਨਸਾਨ ਦੇ ਚੱਲਣ ਦੇ ਨਾਲ ਇੱਕ ਏਦਾਂ ਦਾ ਸਦਮਾ ਲੱਗਿਆ ਕਿ ਪੰਜਾਬ ਦੇ ਲੋਕ, ਦੇਸ਼ ਵਿਦੇਸ਼ ਦੇ ਲੋਕ ਇਸ ਚੀਜ਼ ਦੇ ਉੱਤੇ ਢਾਕ ਲਾਈ ਬੈਠੇ ਸੀਗੇ ਕਿ ਇਸ ਜਥੇਬੰਦੀ ਦਾ ਅਗਲਾ ਵਾਲੀ ਵਾਰਸ ਕੌਣ ਹੋਊਗਾ ਤੇ ਇਸ ਅਗਲੇ ਵਾਲੀ ਵਾਰਸ ਦੇ ਉੱਤੇ ਕਿੱਦਾਂ ਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਤੇ ਕਿੱਦਾਂ ਦੇ ਕੰਮ ਹੋਣਗੇ।
ਕੁੱਲ ਮਿਲਾ ਕੇ ਗੱਲ ਸਾਰੀ ਇਹ ਹੈ ਵੀ ਵੀਡੀਓ ਤਾਂ ਹੈਗੀ ਹੈ ਲੰਬੀ, ਔਰ ਸਾਰੀ ਗੱਲ ਕੁੱਲ ਮਿਲਾ ਕੇ ਇਹ ਆਉਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਇੱਕ ਆਪਣੇ ਹੀ ਮੈਂਬਰ, ਯਾਨੀ ਆਪਣੇ ਹੀ ਵਿੱਚੋਂ ਜਿਹੜੇ ਉਹਦੇ ਸਾਥੀ ਕਹਿ ਲਓ, ਉਹਨਾਂ ਲੋਕਾਂ ਨੇ ਇੱਕ ਬਹੁਤ ਵੱਡਾ ਯਾਨੀ ਦਗੇਬਾਜ਼ੀ ਵੀ ਕਹਿ ਸਕਦੇ ਹਾਂ। ਕੁਛ ਆਪਣੇ ਲੋਕ ਹੁੰਦੇ ਨੇ ਜਿਹੜੇ ਧੋਖਾ ਵੀ ਦਿੰਦੇ ਨੇ, ਔਰ ਸਾਰਿਆਂ ਯਾਨੀ ਜਿਹੜਾ ਐਨਐਸਏ ਲੱਗਣ ਦਾ ਪ੍ਰਾਵਧਾਨ ਹੈ ਉਹ ਵੀ ਕੁਛ ਆਪਣੇ ਲੋਕਾਂ ਦੀ ਢਿੱਲ ਬੰਨੀਓ ਲੱਗੀ ਹੈ, ਯਾਨੀ ਉਹਦੇ ਸਾਥੀਆਂ ਬੰਨੀਓ ਇੱਕ ਬਹੁਤ ਵੱਡਾ ਯਾਨੀ ਕਹਿ ਸਕਦੇ ਹਾਂ ਵਿੱਚੋਂ ਕਈ ਬੰਦੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਮੁਖੀ ਨਾ ਮੰਨਦੇ ਹੋਇਆ ਇੱਕ ਬਹੁਤ ਸਾਰਾ ਯਾਨੀ ਵੱਡਾ ਧੋਖਾ ਦੇ ਦਿੱਤਾ। ਔਰ ਦੂਜੇ ਪਾਸੇ ਨੌਜਵਾਨ ਹੈ ਜਿਹੜਾ ਇਹ ਕਹਿ ਰਿਹਾ ਕਿ ਮੈਂ ਵੀ ਉਹਨਾਂ ਦੀ ਇੱਕ ਜਥੇਬੰਦੀ ਦਾ ਇੱਕ ਮੈਂਬਰ ਹੈ ਔਰ ਅੰਮ੍ਰਿਤਪਾਲ ਸਿੰਘ ਦੇ ਨਾਲ ਸਾਡਾ ਬਹੁਤ ਸਾਰਾ ਯਾਨੀ ਗਿਲਾ ਸ਼ਿਕਵਾ ਹੈਗਾ, ਪਰ ਇਹਨਾਂ ਨੇ ਤਾਂ ਇੰਨੀ ਗੱਲ ਸਾਫ਼ ਕੀਤੀ ਹੈ, ਕਹਿੰਦੇ ਅਸੀਂ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦਾ ਇੰਤਜ਼ਾਰ ਕਰਦੇ ਹਾਂ, ਜਦੋਂ ਉਹ ਬਾਹਰ ਆਊ ਉਹਦੇ ਨਾਲ ਬੈਠ ਕੇ ਅਸੀਂ ਗੱਲਬਾਤ ਕਰਾਂਗੇ। ਯਾਨੀ ਅੰਮ੍ਰਿਤਪਾਲ ਸਿੰਘ ਦਾ ਇੱਥੇ ਇੱਕ ਸਾਫ਼ ਨਜ਼ਰ ਆਉਂਦੀ ਹੈ ਗੱਲ ਕਿ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਬਹੁਤ ਜਲਦ ਬਾਹਰ ਆ ਰਹੇ ਨੇ। ਐਨਐਸਏ ਜ਼ਰੂਰ ਲੱਗੀ ਆ, ਤੀਜੀ ਵਾਰ ਲੱਗੀ ਆ, ਪਰ ਸਾਡੇ ਲੋਕਾਂ ਦਾ ਵੀ ਵਿੱਚ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸਰਕਾਰ ਕੁਝ ਨਹੀਂ ਕਰ ਸਕਦੀ। ਬਹੁਤ ਸਾਰੀ ਲੋਕਾਂ ਦੀ ਆਬਾਦੀ ਦਾ ਇਹ ਪੰਜਾਬ ਹੈ, ਜੇਕਰ ਅੱਜ ਵੀ ਚਾਹੇ ਦੋ ਦਿਨਾਂ ਦੇ ਅੰਦਰ ਬਾਹਰ ਕਢਾ ਸਕਦੇ ਲੋਕ, ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਪਰ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਘਾਟ ਹੈ ਜਿਹੜੇ ਕਿ ਇੱਕ ਮੰਚ ਦੇ ਉੱਤੇ ਇੱਕ ਝੰਡੇ ਦੇ ਥੱਲੇ ਇਕੱਠੇ ਨਹੀਂ ਹੁੰਦੇ। ਇਸ ਕਰਕੇ ਇਸ ਗੱਲ ਨੂੰ ਬਹੁਤ ਵੱਡੀ ਰੋਕ ਲੱਗੀ ਹੋਈ ਹੈ। ਤਾਂ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਤਾਂ ਇੱਕ ਸਾਲ ਬਣੂਗਾ, ਪਰ ਦੂਜੇ ਪਾਸੇ ਦੇਖੀਏ ਅੰਦਰੋਂ ਅੰਦਰ ਇੱਕ ਬਹੁਤ ਵੱਡਾ ਜਿਹੜਾ ਕਿ ਸੰਘਰਸ਼ ਰਚਿਆ ਜਾ ਰਿਹਾ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣ ਦੇ ਲਈ। ਔਰ ਹੁਣ ਆ ਜਾਓ ਪੰਜਾਬ ਦਾ ਮੁੱਖ ਮੰਤਰੀ। ਪੰਜਾਬ ਦੇ ਮੁੱਖ ਮੰਤਰੀ ਨੂੰ ਦਰਅਸਲ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਕੁੰਵਰ ਵਿਜੇ ਪ੍ਰਤਾਪ ਸਿੰਘ ਇਹਨਾਂ ਦੇ ਇੱਕ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇੱਕ ਬਹੁਤ ਵੱਡੇ ਸਵਾਲ ਚੱਕ ਦਿੱਤੇ ਮੁੱਖ ਮੰਤਰੀ ਦੇ ਉੱਤੇ। ਯਾਨੀ ਭਗਵੰਤ ਮਾਨ ਦੀ ਇੱਕ ਪਾਸੇ ਅੱਜ ਬਹੁਤ ਵੱਡੀ ਕਿਰਕਰੀ ਕਹਿ ਸਕਦੇ ਹਾਂ ਜਿਵੇਂ ਪੰਜਾਬ ਦੇ ਅੰਦਰ ਹੋ ਗਈ ਹੈ, ਕਿਉਂਕਿ ਇੱਕ ਮੌਜੂਦਾ ਮੁੱਖ ਮੰਤਰੀ ਹੋਵੇ, ਸਰਕਾਰ ਦੇ ਵਿੱਚ ਹੋਵੇ, ਤੇ ਉਸ ਬੰਦੇ ਦੇ ਉੱਤੇ ਇੱਕ ਐਸਾ ਸਵਾਲ ਚੱਕਿਆ ਜਾਵੇ ਕਿ ਸਾਡੀ ਹੀ ਸਰਕਾਰ ਦੇ ਅੰਦਰ ਇੱਕ ਆਪਣੀ ਸਰਕਾਰ ਦਾ ਬੰਦਾ ਕਹਿ ਰਿਹਾ ਉਹਨਾਂ ਦਾ ਕਿ ਸਾਡੀ ਸਰਕਾਰ ਦੇ ਵਿੱਚ, ਸਾਡੇ ਹੀ ਪ੍ਰਸ਼ਾਸਨ ਦੇ ਵਿੱਚ ਯਾਨੀ ਸਾਡੀ ਲੀਡਰਬਾਜ਼ੀ ਹੈ ਜਿਹੜੀ, ਇਹਨਾਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਨਸ਼ਿਆਂ ਨੂੰ ਪਹਿਲ ਦਿੰਦੇ ਆ ਔਰ ਨਸ਼ਿਆਂ ਦੀ ਤਸਕਰੀ ਕਰਵਾਉਂਦੇ ਆ। ਤਾਂ ਹੁਣ ਇੱਥੇ ਭਗਵੰਤ ਮਾਨ ਜਾਂ ਫਿਰ ਕੇਜਰੀਵਾਲ ਕੀ ਕਹਿਣਗੇ ਕਿ ਇਹ ਗੱਲਾਂ ਝੂਠ ਨੇ ਜਿਹੜੀਆਂ ਇਹ MLA ਸਾਹਿਬ ਕਹਿ ਰਹੇ ਆ? ਬਾਕੀ ਬੰਦਾ ਵੀ ਉਹ ਜਿਹਦੇ ਉੱਤੇ ਪੂਰਾ ਪੰਜਾਬ ਨਹੀਂ ਬਲਕਿ ਪੂਰਾ ਦੇਸ਼ ਸ਼ੱਕ ਨਹੀਂ ਕਰ ਸਕਦਾ। ਕੁੰਵਰ ਵਿਜੇ ਪ੍ਰਤਾਪ ਐਸਐਸਪੀ ਦੀ ਯਾਨੀ ਅਹੁਦੇ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਆ ਤਾਂ ਕਿ ਮੈਂ ਲੀਡਰ ਦੇ ਤਾਂ ਕਿ ਮੈਂ ਲੀਡਰਸ਼ਿਪ ਦੇ ਵਿੱਚ ਜਾ ਕੇ, ਇੱਕ ਰਾਜਨੀਤੀ ਦੇ ਵਿੱਚ ਜਾ ਕੇ ਪੰਜਾਬ ਦਾ ਇੱਕ ਬਹੁਤ ਵੱਡਾ ਯੋਗਦਾਨ ਦੇਵਾਂਗਾ ਕਿ ਮੈਂ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਲਈ। ਤਾਂ ਉਹ ਯੋਗਦਾਨ ਉਹਨਾਂ ਨੇ ਨਿਭਾਇਆ। ਉਹਨਾਂ ਨੇ ਦੇਖਿਆ ਨਹੀਂ ਵੀ ਸਾਡਾ ਸਰਕਾਰ ਦਾ ਮੁੱਖ ਮੰਤਰੀ ਆ ਜਾਂ ਕੋਈ ਸਾਡਾ ਸੁਪਰੀਮੋ ਆ। ਉਹਨੇ ਬਹੁਤ ਸਾਰੇ ਸਵਾਲ ਕੇਜਰੀਵਾਲ ਤੇ ਵੀ ਕੀਤੇ ਆ। ਤਾਂ ਹੁਣ ਦੇਖਣ ਵਾਲੀ ਗੱਲ ਦੂਜੀ ਇੱਕ ਹੋਰ ਆ ਜਾਂਦੀ ਹੈ, ਜਿਵੇਂ ਮੁੱਖ ਮੰਤਰੀ ਦੀ ਪਤਨੀ ਡਾਕਟਰਾਂ ਨੂੰ ਸੰਬੋਧਨ ਕਰਨ ਜਾਂਦੀ ਹੈ, ਉਹਨਾਂ ਦੀ ਇੱਕ ਟੀਮ ਨੂੰ। ਉਸੇ ਇਲਾਕੇ ਦੇ ਵਿੱਚ ਇੱਕ ਸ਼ਹੀਦ ਹੋ ਕੇ ਇੱਕ ਨੌਜਵਾਨ ਆਇਆ, ਜਿਹੜਾ ਕਿ ਕੱਲ ਪਰਸੋਂ ਦੀ ਗੱਲ ਹੈ। ਤਾਂ ਉਸੇ ਇਲਾਕੇ ਦੇ ਲੋਕਾਂ ਨੇ ਬਹੁਤ ਜ਼ਿਆਦਾ ਇਤਰਾਜ਼ ਕੀਤਾ ਉਸ ਗੱਲ ਦਾ, ਕਿਉਂਕਿ ਉੱਥੇ ਡੀਜੇ ਲਾਏ ਗਏ ਸੀ, ਬਹੁਤ ਸਾਰਾ ਐਰਾ ਵਗੈਰਾ, ਯਾਨੀ ਨਾਚ ਗਾਣਾ ਵੀ ਹੋਇਆ, ਕਹਿੰਦੇ ਨੇ, ਪੱਤਰਕਾਰ ਦੱਸ ਰਹੇ ਆ ਮੀਡੀਆ ਦੇ ਵਿੱਚ। ਸੋ ਇਸ ਕਰਕੇ ਭਗਵੰਤ ਮਾਨ ਦੀ ਚਾਰੇ ਪਾਸਿਓਂ ਨਿੰਦਿਆ ਤੇ ਨਿੰਦਿਆ ਹੋ ਰਹੀ ਹੈ, ਨਾਲ ਉਹਨਾਂ ਦੀ ਪਤਨੀ ਦੀ ਵੀ ਹੋ ਰਹੀ ਹੈ, ਕਿਉਂਕਿ ਇੱਕ ਪਾਸੇ ਕਹਿੰਦੇ ਇੱਕ ਅਰਥੀ ਦਾ ਮਾਮਲਾ ਬਣਿਆ ਪਿਆ ਹੋਵੇ ਵੀ ਦੇਸ਼ ਦਾ ਇੱਕ ਫੌਜੀ ਆਇਆ ਹੋਵੇ ਸ਼ਹੀਦ ਹੋ ਕੇ, ਉਹਨਾਂ ਦੇ ਘਰ ਦੇ ਵਿੱਚ ਇੱਕ ਐਸਾ ਮਾਤਮ ਪੂਰਾ ਪੰਜਾਬ ਜਾ ਰਿਹਾ, ਔਰ ਦੂਸਰੇ ਪਾਸੇ ਥੋੜੀ ਜਿਹੀ ਦੂਰੀ ਦੇ ਉੱਤੇ ਇੱਕ ਡੀਜੇ ਚੱਲਣ, ਇੱਕ ਬਹੁਤ ਵੱਡਾ ਸਮਾਗਮ ਰਚਾਇਆ ਜਾਵੇ, ਤਾਂ ਇੱਥੇ ਸਰਕਾਰ ਤੇ ਕੀ ਫਿਰ ਸਾਰਿਆਂ ਤੇ ਸਵਾਲ ਤਾਂ ਉੱਠਣੇ ਬਣਦੇ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਆ ਸ਼ੇਅਰ ਜ਼ਰੂਰ ਕਰਿਓ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।